ਸੇਵਾ ਲਈ ਆਪ ਜੀ ਦੇ ਘਰ ਦੇ ਸਾਹਮਣੇ ਬਿਲਕੁਲ ਟਰਾਲੀ ਆ ਚੁੱਕੀ ਹੈ। ਤੁਸੀਂ ਸੇਵਾ ਇਹ ਦਾਲ, ਚੌਲ, ਆਟਾ, ਕਣਕ, ਮਿੱਠਾ ਜਾਂ ਮਾਇਆ ਰੂਪ ਦੇ ਵਿੱਚ ਵੀ ਸੇਵਾ ਕਰ ਸਕਦੇ ਹੋ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੁਝ ਨਾ ਕੁਝ ਸੇਵਾ ਜੋ ਆਪ ਜੀ ਕਰ ਸਕਦੇ ਹੋ। ਵਾਹ ਜੀ ਵਾਹ, ਇਧਰ ਸਾਡੇ ਭੈਣ ਜੀ ਕਣਕ ਜੀ ਤੇ ਬਾਕੀ ਹੋਰ ਸਮੱਗਰੀ। ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਸਾਡੇ ਪਿੰਡ ਦੇ। ਸੌ ਰੁਪਏ ਦੀ ਇਧਰੋਂ ਸੇਵਾ ਆਈ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਵਾਹ ਜੀ ਵਾਹ, ਇਧਰ ਸਾਡੇ ਭੈਣ ਜੀ ਕਣਕ ਜੀ ਤੇ ਬਾਕੀ ਹੋਰ ਸਮੱਗਰੀ। ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਸਾਡੇ ਪਿੰਡ ਦੇ। ਸੌ ਰੁਪਏ ਦੀ ਇਧਰੋਂ ਸੇਵਾ ਆਈ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਖੀਰਾ ਖੀਰਾ ਜੀ ਦੇ ਪਰਿਵਾਰ ਵੱਲੋਂ ਇਹ ਸੇਵਾ ਆਈ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਪੰਜਾਬ ਦੇ ਉੱਤੇ ਕਰੋਪੀ ਆਈ ਹਰ, ਇਸ ਕਰਕੇ ਪਿੰਡ ਮੁਨਸੀਵਾਲ ਦੀ ਸੰਗਤ ਅੱਗੇ ਆਈ ਆ ਤੇ ਅੱਜ ਟਰਾਲੀ ਦੇ ਵਿੱਚ ਰਾਸ਼ਨ ਇਕੱਠਾ ਕਰ ਰਹੀ ਆ। ਘਰਾਂ 'ਚ ਬੈਠੇ ਸੰਗਤ ਨੂੰ ਬੇਨਤੀ ਆ ਕਿ ਆਪ ਜੀ ਦੇ ਸਾਹਮਣੇ ਬਿਲਕੁਲ ਟਰਾਲੀ ਆਪ ਜੀ ਦੀ ਗਲੀ ਦੇ ਵਿੱਚ ਆ ਚੁੱਕੀ ਹੈ। ਜੋ ਕੋਈ ਸੇਵਾ ਕਰਨਾ ਚਾਹੁੰਦਾ, ਦਾਲ, ਆਟਾ, ਚੌਲ, ਕਿਸੇ ਵੀ ਰੂਪ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਹੋ ਤਾਂ ਸੇਵਾਦਾਰ ਆਪ ਜੀ ਦੇ ਘਰ ਦੇ ਸਾਹਮਣੇ ਆ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਜੀ। ਸੇਵਾ ਲਈ ਟਰਾਲੀ ਦੇ ਵਿੱਚ ਰਾਸ਼ਨ ਇਕੱਠਾ ਕੀਤਾ ਜਾ ਰਿਹਾ। ਵਾਲਿਆਂ ਨੂੰ ਬੇਨਤੀ ਆ ਕਿ ਹਰ ਇੱਕ ਕੋਈ ਯੋਗਦਾਨ ਪਾਵੇ। ਆਟਾ, ਦਾਲ, ਚੌਲ, ਕਣਕ, ਕਿਸੇ ਵੀ ਰੂਪ ਦੇ ਵਿੱਚ, ਮਾਇਆ ਦੇ ਰੂਪ ਦੇ ਵਿੱਚ ਵੀ ਆਪ ਜੀ ਇਹ ਸੇਵਾ ਕਰ ਸਕਦੇ ਹੋ। ਇਸ ਕਰਕੇ ਆਪ ਜੀ ਦੇ ਘਰ ਦੇ ਬਿਲਕੁਲ ਸਾਹਮਣੇ ਟਰਾਲੀ ਆ ਚੁੱਕੀ ਆ। ਆਪ ਜੀ ਹੜ੍ਹ ਪੀੜਤਾਂ ਦੇ ਪਰਿਵਾਰਾਂ ਲਈ ਸਾਈਡ ਤੇ ਲਾ ਲਓ ਚਾਚਾ ਜੀ ਟਰਾਲੀ ਤੇ ਸਾਰੇ ਹੀ ਪਰਿਵਾਰਾਂ ਨੂੰ ਉਪਰਾਲਾ ਕੀਤਾ। ਜਸਵੰਤ ਸੇਵਾ ਕਰ ਰਹੇ ਨੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਨਾਮਦਾਨ ਬਖਸ਼ੇ। ਮੁਨਸੀ ਵਾਲੇ ਨੇ ਜੋ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇਗੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕਰੋਪੀ ਆ ਜੋ ਕਿਸੇ ਤੇ ਵੀ ਆ ਸਕਦੀ ਆ, ਜਿਵੇਂ ਪਹਿਲਾਂ ਕਰੋਨਾ। ਸਾਰੇ ਨੌਜਵਾਨਾਂ ਤੇ ਪਰਿਵਾਰ ਸੱਜਣਾ ਦਾ ਧੰਨਵਾਦ। ਸਾਡੇ ਬੰਟੀ ਡਾਕਟਰ ਜੀ ਸੌ ਰੁਪਏ ਦੀ ਸੇਵਾ, ਵਾਹ ਜੀ ਵਾਹ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਹਰ ਕੀ ਕੁਝ ਨਾ ਕੁਝ ਮਾੜਾ ਮੋਟਾ ਸੇਵਾ ਪਾਈ ਜਾਵੇ ਹੜ੍ਹ ਪੀੜਤਾਂ ਲਈ। ਤੁਸੀਂ ਸੇਵਾ ਕਰ ਸਕਦੇ ਹੋ।
ਤੋਂ ਆਟਾ, ਦਾਲ, ਚਾਵਲ। ਅਜੈਬ ਸਿੰਘ ਜੀ ਸੌ ਰੁਪਏ ਦੀ ਸੇਵਾ ਕੀਤੀ ਆ। ਪਰਮਾਤਮਾ ਚੜ੍ਹਦੀ ਕਲਾ ਕਰਕੇ ਨਾਮਦਾਨ ਦਾ। ਹਰਵਿੰਦਰ ਸਿੰਘ ਜੀ ਤੇ ਇੱਕ ਮਿੰਟ ਖੜ੍ਹ ਜਾਓ ਜੀ ਬਾਬਾ ਜੀ, ਰੋਕ ਲਓ ਇੱਕ ਮਿੰਟ। Deep Mourh ਵੀਰੇ, ਇੱਕ ਮਿੰਟ ਖੜ੍ਹ ਜਾਓ। ਉਧਰੋਂ ਪਿੱਛੇ ਆਟਾ, ਦਾਲ, ਚੌਲ ਜਾਂ ਲੈ ਕੇ ਆ ਰਹੇ ਨੇ। ਸਾਰੇ ਹੀ ਪਰਿਵਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਹਰਵਿੰਦਰ ਸਿੰਘ ਜੀ ਪੰਜਾਹ ਰੁਪਏ ਦੀ ਸੇਵਾ ਕਰਕੇ ਗਏ ਨੇਗੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਨਾਮਦਾਨ ਬਖਸ਼ੇ। ਕਰ ਰਹੇ ਨੇਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਤੋਂ ਜੋ ਹੜ੍ਹਾਂ ਦੀ ਮਾਹੌਲ ਬਣਿਆ ਹੋਇਆ ਸੀਗਾ, ਕਾਫੀ ਪਿੰਡ ਉੱਜੜ ਗਏ, ਘਰਾਂ ਦੇ ਘਰ ਉੱਜੜ ਗਏ, ਗਾਵਾਂ ਮੱਝਾਂ ਉੱਜੜ ਗਈਆਂ ਤੇ ਕਈ ਤਾਂ ਪਰਿਵਾਰ ਦੇ ਪਰਿਵਾਰ ਹੀ ਉੱਜੜ ਗਏ, ਜਾਨਾਂ ਵੀ ਚਲੀਆਂ ਗਈਆਂ। ਇਸ ਕਰਕੇ ਮੁਨਸੀਆਂ ਦੀ ਸੰਗਤ ਨੇ ਨਿਰਣਾ ਲਿਆ ਕਿ ਉਹਨਾਂ ਦੀ ਸੇਵਾ ਲਈ ਕੁਝ ਨਾ ਕੁਝ ਭੇਜਿਆ ਜਾਵੇ ਤੇ ਆਪ ਜੀ ਦੇ ਘਰ ਦੇ ਸਾਹਮਣੇ ਘਰਾਂ ਦੇ ਘਰ ਉਜੜੇ ਨੇਗੇ, ਉਹਨਾਂ ਦੀ ਸੇਵਾ ਲਈ ਮੁਨਸੀਵਾਲ ਦੀ ਸੰਗਤ ਵੱਲੋਂ ਨਿਰਣਾ ਲਿਆ ਗਿਆ ਕਿ ਉਹਨਾਂ ਲਈ ਸਮੱਗਰੀ ਭੇਜੀ ਜਾਵੇ ਜਾਂ ਮਾਇਆ ਭੇਜੀ ਜਾਵੇ। ਇਸ ਕਰਕੇ ਸਾਰੇ ਹੀ ਉਹਨਾਂ ਦੀ ਸੇਵਾ ਲਈ ਸਮੱਗਰੀ ਕੀਤੀ ਜਾ ਰਹੀ ਹੈ, ਇਕੱਠੀ ਕੀਤੀ ਜਾ ਰਹੀ ਹੈ। ਇਸ ਕਰਕੇ ਪਰਿਵਾਰ।